ਹਾਂਜੀ, ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਵੋਗੇ, ਕੀ ਕਹਿਣਾ ਚਾਹੋਗੇ?
ਹਾਂਜੀ, ਹੁਣ ਤੱਕ ਜਿਵੇਂ ਲੋਕਾਂ ਦੇ ਵਿੱਚ ਵਿਚਰੇ ਹਾਂ, ਸਾਨੂੰ ਉਹਨਾਂ ਤੋਂ ਪਤਾ ਜਿਵੇਂ ਸੁਣਨ ਨੂੰ ਮਿਲਦਾ ਹੈ ਜਾਂ ਉਹਨਾਂ ਦੀਆਂ ਕਾਰਗੁਜ਼ਾਰੀਆਂ ਬਾਰੇ ਸੁਣਿਆ ਹੈ, ਤਾਂ ਮੈਨੂੰ ਐਂ ਲੱਗਦਾ ਵੀ ਇਹ ਇਸ ਟਾਈਮ ਦੇ ਵਿੱਚ ਮੌਜੂਦਾ ਜਿਹੜੀ ਪਾਰਟੀ ਚੱਲ ਰਹੀ ਹੈ ਤਾਂ ਉਹ ਲੀਡਿੰਗ ਤੇ ਹੈ, ਤਾਂ ਸਾਨੂੰ ਇਸ ਪਿੱਛੇ ਹੀ ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਉਹਨਾਂ ਨੂੰ ਜੁਆਇਨ ਕੀਤਾ ਹੈ।
ਪਹਿਲਾਂ ਵੀ ਤੁਸੀਂ ਕੌਂਸਲਰ ਰਹੇ ਹੋ?
ਜੀ।
ਪਹਿਲਾਂ ਤੁਸੀਂ ਹੁਣ ਲੋਕਾਂ ਦੇ ਜਾਓ ਕਚਹਿਰੀ 'ਚ ਕੀ ਕਹਿ ਕੇ ਜਾਓਗੇ?
ਬਸ ਇਹੀ ਹੈ ਕਿ ਜੋ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਉਹਨੂੰ ਹੋਰ ਥੋੜਾ ਅੱਗੇ ਲੈ ਕੇ ਜਾਵਾਂਗੇ, ਆਪਣਾ ਥੋੜਾ ਨਹੀਂ ਬਹੁਤ ਲੈ ਕੇ ਜਾਵਾਂਗੇ, ਤਾਂ ਕਿ ਉਹਨਾਂ ਦੀਆਂ ਜੋ ਕਸੌਟੀਆਂ ਤੇ ਖਰਾ ਉਤਰ ਸਕੀਏ।
ਕਾਂਗਰਸ ਪਾਰਟੀ 'ਚ ਰਹਿ ਕੇ ਚੰਗਾ ਲੱਗ ਰਿਹਾ ਕਿ ਇਸ ਪਾਰਟੀ 'ਚ ਜਾ ਕੇ ਚੰਗਾ ਲੱਗ ਰਿਹਾ?
ਇਹਦੇ ਲਈ ਤਾਂ ਹੁਣ ਦੇਖੋ ਸ਼ੁਰੂਆਤ ਹੋਈ ਹੈ, ਹੋਪ ਅੱਗੋਂ ਅੱਛਾ ਹੀ ਹੋਏਗਾ। ਸੋ
ਇਲੈਕਸ਼ਨ ਲੜੋਗੇ ਐਤਕੀ ਫਿਰ ਦੁਬਾਰਾ?
ਹਾਂਜੀ, ਦੇਖਦੇ ਹਾਂ, ਬਾਕੀ ਆਪਣੇ ਵੱਲੋਂ ਤਾਂ ਕੋਸ਼ਿਸ਼ ਇਹੀ ਰਹੂਗੀ ਵੀ ਚੰਗਾ ਹੀ ਕਰੀਏ। ਬਾਕੀ ਜੋ ਪਾਰਟੀ ਜੁਆਇਨ ਕੀਤੀ ਹੈ ਉਹਦੇ ਨਾਲ ਹਮੇਸ਼ਾ ਜ਼ਬਾਨ ਲੈ ਕੇ ਖੜੇ ਆ, ਤਾਂ ਜਿਵੇਂ ਹੈ ਸੱਚਾਈ ਚੱਲੀ ਚੱਲਾਂਗੇ।
ਹਾਂਜੀ, ਅੱਜ ਇਹ ਜਿਹੜੇ ਸ਼ਾਮਲ ਕੀਤੇ, ਕੀ ਕਹਿੰਦੇ?
ਅੱਜ ਸਾਡੀ ਪਾਰਟੀ ਦੀ ਬਹੁਤ ਮਜ਼ਬੂਤ, ਸਾਡੇ ਲਈ ਬਹੁਤ ਖੁਸ਼ੀਆਂ ਦਾ ਦਿਨ ਆ ਜੀ। ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਆ। ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੀ ਰਹਿਨੁਮਾਈ ਦੇ ਵਿੱਚ ਸਾਡੇ ਵੱਡੇ ਵੀਰ ਤੇ ਸਾਡੀ ਭਰਜਾਈ ਨੇ ਅੱਜ ਜੋ ਆਮ ਆਦਮੀ ਪਾਰਟੀ ਵਿੱਚ ਆਉਣ ਦਾ ਇਹਨਾਂ ਦਾ ਮਨ ਅਸੀਂ ਬਣਾਇਆ, ਇਸ ਗੱਲ ਦੀ ਬੜੀ ਖੁਸ਼ੀ ਆ ਕਿ ਇਹਨਾਂ ਨੇ ਐਮਐਲਏ ਸਾਹਿਬ ਦਾ ਬਹੁਤ ਸਤਿਕਾਰ ਕੀਤਾ ਔਰ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਦੇ ਦਿਨਾਂ ਵਿੱਚ ਜੋ ਸਾਡੇ ਪਰਿਵਾਰ ਵਿੱਚ ਵਾਧਾ ਹੋਇਆ, ਇਹਦਾ ਫਾਇਦਾ ਅਸੀਂ ਇੱਕ ਵਾਰਡ ਤੱਕ ਸੀਮਤ ਨਹੀਂ ਰੱਖਣਾ, ਸਾਰੇ ਸ਼ਹਿਰ ਤੱਕ, ਸ਼ਹਿਰ ਵਿੱਚ ਸਾਨੂੰ ਫਾਇਦਾ ਹੋਊਗਾ। ਔਰ ਖੁਸ਼ੀ ਹੁੰਦੀ ਆ ਜਦੋਂ ਪਰਿਵਾਰ ਵਿੱਚ ਕੋਈ ਚੰਗਾ ਜੀ ਆਉਂਦਾ ਜਾਂ ਕੋਈ ਚੰਗਾ ਬੰਦਾ ਦਾ ਰਲੇਵਾਂ ਹੁੰਦਾ, ਇੱਕ ਤੇ ਇੱਕ 11 ਵਾਲੀ ਗੱਲ ਹੋ ਜਾਂਦੀ ਆ। ਸੋ ਪੰਮੇ ਵੀਰ ਦਾ ਆਉਣਾ ਸਾਡੀ ਪਾਰਟੀ ਲਈ ਇੱਕ ਤੇ ਇੱਕ 11 ਵਾਲੀ ਗੱਲ ਹੈ ਜੀ।
ਆਮ ਆਦਮੀ ਪਾਰਟੀ ਨੂੰ ਟਿਕਟ ਵੀ ਦੇਵੇਗੀ ਆਉਣ ਵਾਲੀ ਨਗਰ ਕੌਂਸਲ ਚੋਣਾਂ ਦੀ?
ਇਹ ਤਾਂ ਜੀ ਟਿਕਟਾਂ ਵਾਲਾ ਮਸਲਾ ਤਾਂ ਮੈਂ ਤਾਂ ਇੱਕ ਛੋਟਾ ਜਿਹਾ ਸਿਪਾਹੀ ਆ, ਇਹ ਤਾਂ ਐਮਐਲਏ ਸਾਹਿਬ ਨੂੰ ਤੁਸੀਂ ਸਵਾਲ ਕਰ ਸਕਦੇ ਹੋ ਵੀ ਇਹ ਟਿਕਟ ਦਊਗੀ, ਕਿਉਂਕਿ ਪਾਰਟੀਆਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਵਾ ਕਿ ਜੋ ਫੈਸਲੇ ਨੇ ਉਹ ਵਿਧਾਇਕ ਲੈਂਦੇ ਨੇ, ਤੇ ਸਾਨੂੰ ਤਾਂ ਇਸ ਗੱਲ ਦਾ ਐਮਐਲਏ ਸਾਹਿਬ ਤੇ ਡਿਪੈਂਡ ਕਰਦਾ ਕਿ ਹੁਣ ਉਹ ਟਿਕਟ ਦਿੰਦੇ ਨੇ ਜਾਂ ਕੀ, ਮਾਨ ਸਨਮਾਨ ਜ਼ਰੂਰ ਕਰਾਵਾਂਗੇ।
ਕਦੋਂ ਤੱਕ ਸੂਚੀ ਤਿਆਰ ਹੋ ਜੂਗੀ ਆਪਣੀ ਆਮ ਆਦਮੀ ਪਾਰਟੀ ਜਿਹੜੇ 15 ਕੈਂਡੀਡੇਟ ਆ, ਕਦੋਂ ਤੱਕ ਸੂਚੀ ਤਿਆਰ ਹੋ ਜਾਏਗੀ?
ਸੂਚੀ ਜੀ ਮੇਰਾ ਜੋ ਸਾਨੂੰ ਲੱਗ ਰਿਹਾ ਵੀ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਇਹ ਲਿਸਟ, ਜੇ ਪ੍ਰਮਾਤਮਾ ਨੇ ਉਹਦਾ ਆਸ਼ੀਰਵਾਦ ਹੋਇਆ ਤਾਂ ਸਭ ਤੋਂ ਪਹਿਲਾਂ ਲਿਸਟ ਆਮ ਆਦਮੀ ਪਾਰਟੀ ਜਾਰੀ ਕਰ ਦਊ।
ਇਹ ਵਿੱਚ ਰੌਲਾ ਪਿਆ ਜਾ ਸੀ ਵਾਰਡਬੰਦੀ ਨਵੀਂ ਨਾਲ ਇਲੈਕਸ਼ਨ ਹੋਊਗੀ, ਪੁਰਾਣੀ ਨਾਲ ਇਲੈਕਸ਼ਨ ਹੋਊਗੀ। ਕਿਹੜੀ ਵਾਰਡਬੰਦੀ ਨਾਲ ਇਲੈਕਸ਼ਨ ਹੋ ਰਹੀ ਜਿਹੜੀ ਮਾਛੀਵਾੜਾ ਨਗਰ ਕੌਂਸਲ?
ਵਾਰਡਬੰਦੀ ਨਵੀਂ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਜੀ। ਪੁਰਾਣੀ ਵਾਰਡਬੰਦੀਆਂ ਦਾ ਜ਼ਿਕਰ ਉੱਥੇ ਹੋਇਆ ਜਿੱਥੇ ਹੱਦਬੰਦੀਆਂ ਨਹੀਂ ਹੋਈਆਂ ਸੀ। ਸੋ ਸਾਡੀ ਨਗਰ ਕੌਂਸਲ ਨੂੰ 2 ਸਾਲ ਹੋ ਗਏ, ਤਾਂ ਪਹਿਲਾਂ ਹੀ ਲੇਟ ਆ, ਸੋ ਇਹਦੀ ਤਾਂ ਹੱਦਬੰਦੀ ਪਹਿਲਾਂ ਹੀ ਮੁੱਕ ਚੁੱਕੀ ਆ ਜੀ। ਨਵੀਂ ਹੱਦਬੰਦੀ ਦੇ ਨਾਲ ਇਲੈਕਸ਼ਨ।